ਸ੍ਰੀ ਵਾਹਿਗੁਰੂ ਸਾਹਿਬ ਜੀ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਏਕ ਪਿਤਾ ਏਕਸ ਕੇ ਬਾਰਕ ਤੂੰ ਮੇਰਾ ਗੁਰ ਹੋਈ। ਸੁਣ ਪਿਤਾ ਜੀਉ ਹਮਾਰਾ ਬਲ ਬਲ ਜਾਸੀ, ਹਰ ਦਰਸ਼ਨ ਦੀਹੁ ਜਗਾਈ। ਤੂੰ ਜੋ ਸੱਜਣ ਮੈਂਡਿਆ ਦੇ ਸਿਸ ਅਵਤਾਰ, ਨੈਣ ਵਹਿੰਦੀ ਤਰਸਦੀ ਕਲਪ ਸਿੰਧੁ ਧਾਰ। ਆਇਆ ਦੂਰ ਚੱਲ ਗਏ ਮੈਂ ਤੱਕੀ ਤਉ ਸਰਨਾਈ ਜੀਉ। ਮੈਂ ਆਸਾ ਰਖੀ ਚਿਤ ਮੈਂ ਮੇਰਾ ਸਭ ਦੁੱਖ ਗਵਾਈ ਜੀਉ। ਸੋ ਕਹਾ ਟਲ ਗੁਰ ਸੇਵੀਏ ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੀਐ ਗੁਰੂ ਕੇ ਜਨਮ ਮਰਨ ਦੁਖ ਜਾਈ। ਹੋਵੈ ਸਿਫਤ ਖਸਮ ਦੀ ਡੋਰ ਅਕਸਾਂ ਬਖਸਾਂ ਛੁੱਟੀਏ। ਤੁਧ ਡਿਠੀ ਸੱਚੀ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਏ। ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾ ਸਾਹੂ, ਜਿਤ ਪਾਸ ਬੈਠਿਆਂ ਸੋਹੀਏ ਸਭਨਾ ਦਾ ਵਸਾਹੂ।
ਬੈਠਿਆ ਸੋਹੀਐ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਦੂਜਾ। ਜਿਨੀ ਚੱਲਣ ਜਾਣਿਆ ਸੇ ਕਿਉ ਕਰੈ ਵਿਸਾਰ। ਚੱਲਣ ਸਾਰ ਨ ਜਾਣਨੀ ਕਾਜ ਸਵਾਰਨ ਹਾਰ। ਜਿਨੀ ਚੱਲਣ ਜਾਣਿਆ ਸੇ ਕਿਉ ਕਰੈ ਵਿਸਾਰ। ਚੱਲਣ ਸਾਰ ਨ ਜਾਣਨੀ ਕਾਜ ਸਵਾਰਨ ਹਾਰ। ਮਹਲਾ ਦੂਜਾ। ਰਾਤ ਕਰਨ ਦਿਨ ਸੰਚੀ ਭਲਕੇ ਚੱਲਣ ਹੋਏ। ਨਾਨਕ ਨਾਲ ਨ ਚੱਲੀ ਫਿਰ ਪਛਤਾਵਾ ਹੋਏ।
ਮਹਲਾ ਦੂਜਾ। ਬੱਤਾ ਚੱਟੀ ਜੋ ਪਰੇ ਨਾ ਗੁਣ ਨਾ ਉਪਕਾਰੇ। ਸੇਤੀ ਖੁਸ਼ੀ ਸਵਾਰੀ ਨਾਨਕ ਕਾਰਜ ਸਾਰੇ। ਮਹਲਾ ਦੂਜਾ। ਮਨ ਤਰਪਨਾ ਜੀਪੀ ਜੀ ਬਹੁਤਾ ਘਾਲੇ। ਤਰਪ ਜਣੈ ਤਤ ਪਾਵਤੀ ਨਾਨਕ ਸ਼ਬਦ ਵਿਚਾਰੀ। ਪੌੜੀ। ਕਰਤਾ ਕਾਰਨ ਜਿਨ ਕੀਆ ਸੋ ਜਾਣੈ ਸੋਈ। ਆਪੇ ਸਿਸ਼ਟ ਉਪਾਇਨ ਆਪੀ ਪੁਨ ਗੋਈ। ਜੁਗ ਚਾਰੀ ਸਭ ਭਵਤ ਕੀ ਕਿਨ ਕੀਮਤ ਹੋਈ। ਸਤਿਗੁਰ ਏਕ ਬਖਾਲਿਆ ਮਨ ਤਨ ਸੁਖ ਹੋਈ। ਗੁਰਮੁਖ ਸਦਾ ਸਲਾਹੀਐ ਕਰਤਾ ਕਰੀ ਸੋਈ। ਸਤਿਗੁਰ ਏਕ ਬਖਾਲਿਆ ਮਨ ਤਨ ਸੁਖ ਹੋਈ। ਗੁਰਮੁਖ ਸਦਾ ਸਲਾਹੀਏ ਕਰਤਾ ਕਰੀ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਵਾਸੀ ਸਮੂਹ ਸੰਗਤਾਂ ਨਗਰ ਸਹਿਤ ਬੇਨਤੀ ਹੈ।